ਕੰਪਰੀਹੈਂਸਿਵ ਤਰੀਕੇ ਨਾਲ ਜਿਹੜੇ ਵੀ ਲੇਟੈਸਟ ਸਿਕਿਉਰਿਟੀ ਥ੍ਰੈਟ ਬਾਰੇ ਇਨਪੁਟ ਸੀਗੇ, ਉਸ ਬਾਰੇ ਆਫੀਸਰਸ ਨੂੰ ਬਰੀਫ ਕੀਤਾ ਗਿਆ, ਸੈਂਸਿਟਾਈਜ਼ ਕੀਤਾ ਗਿਆ। ਨਾਲ ਹੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਇੱਕ ਬਹੁਤ ਹੀ ਇੱਕ ਸੋਲਮ ਜ਼ਿੰਮੇਵਾਰੀ ਹੈਗੀ ਤੇ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕਨਵੀਨੀਅੰਸ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇ ਜੀ। ਤੋ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਿਟਾਈਜ਼ ਕੀਤਾ ਜਾਵੇ ਤੇ ਟੋਟਲ ਸਾਡੇ ਤਕਰੀਬਨ 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਇਡ ਹੋਣਗੇ, ਜਿਸ ਦੇ ਵਿੱਚ ਇੰਚਾਰਜ ਆਪਣੇ ਸ਼੍ਰੀ SPS Parmar, ADGP law and order, ਇਹ ਓਵਰਆਲ ਇੰਚਾਰਜ ਹੋਣਗੇ ਅਰੇਂਜਮੈਂਟਸ ਦੇ। ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ, ਉਹਦੇ ਲਈ ਸਾਡੇ ADGP Naunihal Singh ji, ਉਹ ਸਿਕਿਉਰਿਟੀ ਅਰੇਂਜਮੈਂਟਸ ਦੇ ਇੰਚਾਰਜ ਹੋਣਗੇ। ਤੇ ਦੋਵੇਂ ADGP ਸਾਹਿਬਾਨ ਜਿਹੜੇ ਓਵਰਆਲ ਇੰਚਾਰਜ ਹੋਣਗੇ under the supervision of Special DGP Law and Order Arpit Shukla ji. ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ 'ਚ 7 DIG rank ਦੇ ਆਫੀਸਰਸ, 2 IG rank ਦੇ ਆਫੀਸਰਸ ਜੀ, 22 ਸਾਡੇ ਕਮਾਂਡੈਂਟਸ, AIGs, SSP rank ਦੇ ਆਫੀਸਰਸ, 45 SPs ਤੇ 94 ਜਿਹੜੇ DSP rank ਦੇ ਆਫੀਸਰਸ ਹੋਣਗੇ। ਟੋਟਲ 8000 ਦੀ ਡਿਪਲੋਇਮੈਂਟ ਹੋਊਗੀ। ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ 'ਚ ਡਿਵਾਈਡ ਕੀਤਾ ਹੈਗਾ। ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ, ਜਿਸ ਨੂੰ SP headquarter Ropar ਮੈਨ ਕਰਨਗੇ along with 3 DSPs in shift duty। ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ, ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ। ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ। ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈਗੇ, ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ, ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕੰਸਰਨਡ ਰੇਂਜ DIGs, concerned SSPs ਨੂੰ ਹਦਾਇਤ ਕੀਤੀ ਗਈ ਹੈ। ਫੋਰਸ ਡਿਪਲੋਇਮੈਂਟ ਹੋਊਗੀ, ਰੂਟ ਕਵਰ ਕੀਤਾ ਜਾਊਗਾ, ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ। ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਐਟ ਅਨੰਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ, ਸਾਰੇ ਜਿਹੜੇ ਇੱਥੇ ਧਾਰਮਿਕ ਜਿਹੜੇ ਸਮਾਗਮ ਹੈਗੇ, ਉਹਨਾਂ ਲਈ ਸਪੈਸ਼ਲੀ ਪਲੇਨ ਕਲੋਥਸ ਦੇ ਵਿੱਚ ਸਾਡੀ ਡਿਊਟੀ ਲਾਈ ਜਾਊਗੀ, ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਨੂੰ ਧਿਆਨ ਰੱਖਿਆ ਜਾਵੇ, ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ। ਸਪੈਸ਼ਲ ਐਮਫੈਸਿਸ ਸਾਡਾ ਪਾਰਕਿੰਗ ਤੇ ਟ੍ਰੈਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ। ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ, ਇੱਕ ਬਹੁਤ ਅਹਿਮ ਮੌਕਾ ਹੈ ਤੇ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ VIPs, VVIPs ਆਣਗੇ, ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ, ਤਾਂ ਕਿ ਆਮ ਆਵਾਜਾਈ ਡਿਸਟਰਬ ਨਾ ਹੋਵੇ।
ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ, ਉਹ ਐਡਵਾਂਸ ਦੇ ਵਿੱਚ ਬਣਾ ਕੇ ਅਸੀਂ ਉਹਨੂੰ ਪਬਲਿਸਾਈਜ਼ ਕਰਾਂਗੇ, ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹੈਗੇ, ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਘੱਟ ਤੁਰਨਾ ਪਏ, ਮਿਨੀਮਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ। So sufficient number of parkings ਬਣਾਈ ਜਾ ਰਹੀਆਂ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋਵੇ। ਲੇਡੀ ਫੋਰਸ ਦੀ ਡਿਪਲੋਇਮੈਂਟ ਕੀਤੀ ਜਾ ਰਹੀ ਹੈ, ਪਲੇਨ ਕਲੋਥਸ ਦੇ ਵਿੱਚ ਡਿਪਲੋਇਮੈਂਟ ਹੋਊਗੀ। ਸਾਡੀ ਐਕਸਪੈਕਟੇਸ਼ਨ ਕਾਫੀ ਜਿਹੜੀ ਟ੍ਰੈਫਿਕ ਜਿਹੜੀ ਹੈਗੀ, ਸਾਰੇ ਰੀਜਨਸ ਤੋਂ, ਮਾਝੇ ਤੋਂ, ਦੁਆਬੇ ਤੋਂ, ਮਾਲਵੇ ਤੋਂ, ਈਵਨ ਹਿਮਾਚਲ ਤੋਂ, ਦੂਜੀ ਸਟੇਟਾਂ ਤੋਂ ਸ਼ਰਧਾਲੂ ਆਣਗੇ। ਸੋ ਅਕੋਰਡਿੰਗਲੀ ਚਾਰੋਂ ਪਾਸੇ ਅਸੀਂ ਟ੍ਰੈਫਿਕ ਨੂੰ ਚੈਨਲਾਈਜ਼ ਕਰਾਂਗੇ, ਸਾਡੀ ਡਿਪਲੋਇਮੈਂਟ ਹੋਊਗੀ। ਸਾਰੇ ਪੰਜਾਬ ਤੋਂ ਅਸੀਂ police force, traffic force, equipments ਅਸੀਂ ਸਾਰਾ ਇੱਥੇ ਇਕੱਠਾ ਕਰ ਰਹੇ ਹੈਗੇ।